ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda kiran boutique ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਹੋਏਗੀ, ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਓ। ਫੈਬਰਿਕ ਸ਼ਰਟ ਜਿਹੜੀ ਹੋਏਗੀ ਪਿਓਰ ਕਰੇਪ ਟਿਸ਼ੂ ਦੀ ਹੋਏਗੀ, ਜਿਹੜੀ ਬਾਟਮ ਹੋਏਗੀ ਪਲੇਨ ਕਰੇਪ ਟਿਸ਼ੂ ਦੀ ਹੋਏਗੀ, ਜਿਹੜਾ ਦੁਪੱਟਾ ਹੋਏਗਾ ਸੇਮ ਹੋਏਗਾ, 2.5 ਮੀਟਰ ਦੀ ਕੱਟ ਹੋਏਗੀ। ਇਹ ਸ਼ਰਟ, ਬਾਟਮ, ਦੁਪੱਟਾ 2.5 ਮੀਟਰ ਤੁਹਾਨੂੰ ਮਿਲੇਗਾ, ਪ੍ਰਾਈਸ ਉੱਪਰ ਲੱਗਾ ਹੋਇਆ। ਅਗਲੇ ਜਿਹੜੇ ਸੂਟ ਹੋਣਗੇ, ਇਹ ਵੀ ਤੁਹਾਨੂੰ ਟਿਸ਼ੂ ਬਨਾਰਸੀ ਦਾ ਫੈਬਰਿਕ ਮਿਲੇਗਾ। ਸ਼ਰਟ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ, ਉਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਸ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਸ਼ਰਟ ਬਾਟਮ ਦਾ ਕੰਬੋ ਮਿਲੇਗਾ, 2.5 ਮੀਟਰ ਦੀ ਕੱਟ ਹੋਏਗੀ। ਸ਼ਰਟ ਹੋਏਗੀ ਪਿਓਰ ਸਾਟਨ ਔਰਗੈਂਜ਼ਾ ਬਨਾਰਸੀ ਦੀ ਸ਼ਰਟ ਹੋਏਗੀ, ਜਿਹੜੀ ਬਾਟਮ ਹੋਏਗੀ ਪਲੇਨ ਹੋਏਗੀ। ਡਾਰਕ ਕਲਰ ਹੋਣਗੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਸਾਰੀ ਜਿਹੜੀ ਕਲੈਕਸ਼ਨ ਹੋਏਗੀ ਪਾਰਟੀ ਵੇਅਰ ਹੋਏਗੀ, ਵਿਆਹ ਸ਼ਾਦੀਆਂ ਵਾਸਤੇ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ ਰਹਿਣ ਵਾਲੀ ਹੈ। ਜਿਹੜੇ ਅਗਲੇ ਸੂਟ ਹੋਣਗੇ, ਪਿਓਰ ਬਰਬਰੀ ਦਾ ਫੈਬਰਿਕ ਹੋਏਗਾ, ਥ੍ਰੈਡ ਵਰਕ ਦਾ ਕੰਮ ਹੋਏਗਾ front and back, pure chiffon ਦਾ ਦੁਪੱਟਾ ਹੋਏਗਾ, ਜਿਹੜੀ ਬਾਟਮ ਹੋਏਗੀ ਸ਼ਟੂਨ ਦੀ ਹੋਏਗੀ, ਪਲੇਨ ਬਾਟਮ ਹੋਏਗੀ। ਅਗਲੇ ਜਿਹੜੇ ਸੂਟ ਹੋਣਗੇ, ਪਿਓਰ ਬਨਾਰਸੀ ਸਿਲਕ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣੇ ਕਲਰ ਹੋਣਗੇ, ਇਹ ਵੀ ਤੁਹਾਨੂੰ ਡਾਰਕ ਕਲਰ ਮਿਲਣਗੇ। ਬਨਾਰਸੀ ਦੁਪੱਟਾ ਹੋਏਗਾ, ਸ਼ਟੂਨ ਦੀ ਪਲੇਨ ਬਾਟਮ ਮਿਲੇਗੀ। ਕਲਰ ਬਹੁਤ ਹੀ ਪਿਆਰੇ ਹੋਣਗੇ। ਪ੍ਰਾਈਸ ਸਭ ਦਾ ਉੱਪਰ ਮੈਂਸ਼ਨ ਕੀਤਾ ਗਿਆ ਹੈ, ਪ੍ਰਾਈਸ ਚੈੱਕ ਕਰਕੇ ਤੁਸੀਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸੌਫਟ ਮਸਲੀਨ ਦੇ ਸੂਟ ਮਿਲਣਗੇ, ਡਿਜੀਟਲ ਪ੍ਰਿੰਟ ਹੋਏਗਾ, ਹੈਂਡ ਵਰਕ ਦਾ ਕੰਮ ਹੋਏਗਾ। ਜਿਹੜੀ ਬਾਟਮ ਹੋਏਗੀ ਵਿਸਕੋਸ ਮਸਲੀਨ ਦੀ ਹੋਏਗੀ, ਜਿਹੜਾ ਦੁਪੱਟਾ ਹੋਏਗਾ ਉਹ ਵੀ ਤੁਹਾਨੂੰ ਸੌਫਟ ਮਸਲੀਨ ਡਿਜੀਟਲ ਪ੍ਰਿੰਟ ਦੁਪੱਟਾ ਮਿਲੇਗਾ। ਕਲਰ ਬਹੁਤ ਹੀ ਪਿਆਰੇ ਲਾਈਟ ਜਿਹੇ ਕਲਰ ਹੋਣਗੇ, ਆਪਣੇ ਦਾਦੀਆਂ ਨਾਨੀਆਂ ਵਾਸਤੇ ਬਹੁਤ ਹੀ ਪਿਆਰੀ ਕਲੈਕਸ਼ਨ ਰਹਿਣ ਵਾਲੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਾ ਸਕਦੇ ਹੋ। ਹਾਂਜੀ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much video ਦੇਖਣ ਲਈ।